ਮੈਂ ਪਹਿਲਾਂ ਤਿੰਨ ਵੀਡੀਓ ਪਾਤੀਆਂ ਪਰ ਕਿਸੇ ਨੂੰ ਸਮਝ ਨਹੀਂ ਆਈਆਂ। ਸਭ ਤੋਂ ਵੱਡੇ ਦੁਸ਼ਮਣ ਪੰਜਾਬ ਦੇ ਉਹ ਲੋਕ ਆ ਜਿਹੜੇ ਆਪਦੇ ਖੇਤਾਂ ਦੇ ਵਿੱਚੋਂ ਮਿੱਟੀ ਪਟਵਾ ਰਹੇ ਆ ਕੁਛ ਪੈਸਿਆਂ ਦੀ ਖਾਤਰ। ਦੁਨੀਆ ਦੇ ਵਿੱਚ ਸਿਰਫ ਦਸ ਪਰਸੈਂਟ ਉਪਜਾਊ ਮਿੱਟੀ ਬਾਕੀ ਰਹਿ ਗਈ ਆ, ਜਿਹਨੂੰ ਕਹਿ ਦਿੰਦੇ ਆ ਸੋਇਲ ਇਰੋਜਨ। ਸੋਇਲ ਇਰੋਜਨ ਮਤਲਬ ਉਪਜਾਊ ਮਿੱਟੀ ਦਾ ਖਤਮ ਹੋਣਾ। ਵੈਸੇ ਤਾਂ ਧਰਤੀ ਸਾਰੀ ਮਿੱਟੀ ਹੀ ਮਿੱਟੀ ਆ। ਸੈਂਡ ਤੇ ਸੋਇਲ ਦਾ ਫਰਕ ਕੀ ਆ, ਕਿਸੇ ਨੂੰ ਪਤਾ ਹੀ ਨਹੀਂ ਹੈਗਾ। ਇੱਕ ਹੁੰਦੀ ਆ ਰੇਤ, ਇੱਕ ਹੁੰਦੀ ਆ ਉਪਜਾਊ ਮਿੱਟੀ। ਉਪਜਾਊ ਮਿੱਟੀ ਬਿਲਕੁਲ ਖਤਮ ਹੋ ਗਈ ਆ। ਖਤਮ ਹੋਣ ਦਾ ਕਾਰਨ ਜਿਹੜਾ ਪੈਸਟੀਸਾਈਡ, ਜਿਹੜੀਆਂ ਦਵਾਈਆਂ ਏ, ਜਿਹੜੇ ਕਿ ਜੈਵਿਕ ਖੇਤੀ ਲੋਕ ਕਰਨੋਂ ਹਟ ਗਏ, ਔਰਗੈਨਿਕ ਖੇਤੀ ਕਰਨੋਂ ਹਟ ਗਏ। ਠੀਕ ਹੈ, ਇਸ ਤਾਂ ਗੱਲ ਸਹੀ ਕਲੀਅਰ ਹੈ ਨਾ? ਉਹ ਹੁਣ ਖਤਮ ਹੋ ਗਈ ਆ। ਅਮਰੀਕਾ ਦੇ ਵਿੱਚ ਪੰਜਾਹ ਪਰਸੈਂਟ ਜ਼ਮੀਨ ਜਿਹੜੀ ਆ ਜਿਹੜੀ ਉਹ ਖਤਮ ਹੋ ਚੁੱਕੀ ਹੈ ਬਿਲਕੁਲ। ਯੂਰਪ ਦਾ ਸਾਰਾ ਏਰੀਆ ਜਿੰਨਾ ਖੇਤੀ ਕਰਦਾ ਗਾ, ਜ਼ੀਰੋ ਪੁਆਇੰਟ ਇੱਕ ਪਰਸੈਂਟ ਸਿਰਫ ਉਪਜਾਊ ਮਿੱਟੀ ਆ ਜਿਹੜੀ ਚਾਹੀਦੀ ਹੁੰਦੀ ਆ। ਤਿੰਨ ਤੋਂ ਛੇ ਪਰਸੈਂਟ ਜਿਹੜੇ ਜੈਵਿਕ ਗੁਣ ਚਾਹੀਦੇ ਹੁੰਦੇ ਆ ਮਿੱਟੀ ਦੇ ਵਿੱਚ, ਉਹ ਹੈ ਨਹੀਂ ਗੇ। ਭਾਰਤ ਦੇ ਵਿੱਚ ਦੱਸਾਂ ਕਿੰਨੀ ਆ? ਜ਼ੀਰੋ ਪੁਆਇੰਟ ਪੰਜ ਪਰਸੈਂਟ। ਜਿਹੜਾ ਉੱਤਰੀ ਭਾਰਤ, ਹਰਿਆਣਾ, ਹਿਮਾਚਲ ਲਾ ਕੇ ਇੰਨੀ ਕੁ ਮਿੱਟੀ ਉਪਜਾਊ ਬਚੀ ਆ, ਜਿਹਦੇ ਕਰਕੇ ਸਾਰਾ ਇਹ ਕਾਨੂੰਨ ਬਣੇ ਸੀਗੇ। ਪਰ ਲੋਕ ਐਡੇ ਮੂਰਖ ਆ, ਫਿਰ ਮਿੱਟੀ ਪਟਾ ਪਟਾ ਕੇ ਉਪਜਾਊ ਮਿੱਟੀ ਖਰਾਬ ਕਰ। ਉਪਜਾਊ ਮਿੱਟੀ ਬਣਨ ਨੂੰ ਨਾ ਡੇਢ ਸੌ ਤੋਂ ਦੋ ਸੌ ਸਾਲ ਲੰਘ ਜਾਂਦਾ ਉਪਜਾਊ ਮਿੱਟੀ ਬਣਨ ਦੀ ਖਾਤਰ। ਜਿਹੜਾ ਹੁਣ ਰਾਜਸਥਾਨ ਵਾਲਾ ਏਰੀਆ ਏ, ਉਹਨੂੰ ਕਿੰਨੇ ਸਾਲ ਹੋ ਗਏ, ਉਹ ਕਾਹਤੋਂ ਨਹੀਂ ਉਪਜਾਊ ਬਣਦੀ ਬਈ? ਜਿਹੜਾ ਏਰੀਆ ਕਰਨਾਟਕਾ, ਆਂਧਰਾ, ਉਧਰਲੀ ਸਾਈਡ ਜਿਹੜਾ ਬੰਜਰ ਪਿਆ ਗਾ, ਮਹਾਰਾਸ਼ਟਰ ਵੱਲ ਜਦੋਂ ਆਪਾਂ ਜਾਂਦੇ ਆ, ਉਧਰ ਕਾਹਤੋਂ ਨਹੀਂ ਉਹ ਖੇਤੀ ਕਰਦੇ ਗੇ? ਸਾਰੇ ਟਿੱਬੇ ਹੀ ਟਿੱਬੇ ਕਿਉਂ ਪਏ ਆ? ਇਹੀ ਵਜ੍ਹਾ, ਉਹ ਮਿੱਟੀ ਉਹ ਰੇਤ ਆ। ਉਪਜਾਊ ਮਿੱਟੀ ਜੇ ਬਣਾਉਣੀ ਇੰਨੀ ਸੌਖੀ ਹੁੰਦੀ ਨਾ, ਹੁਣ ਨੂੰ ਕਦੋਂ ਦੀ ਬਣਾ ਕੇ ਸਰਕਾਰਾਂ ਖੇਤੀ ਸ਼ੁਰੂ ਕਰ ਦਿੰਦੀਆਂ, ਬਹੁਤ ਫਾਇਦਾ ਹੋਣਾ ਸੀਗਾ, ਪਰ ਬਣਦੀ ਨਹੀਂ ਹੈਗੀ। ਕੋਈ ਵੀ ਲੈਬ, ਕੋਈ ਵੀ ਸਾਇੰਸ ਇਹ ਮਿੱਟੀ ਬਣਾ ਨਹੀਂ ਸਕਦਾ ਉਪਜਾਊ। ਜਿਹੜੀ ਮਿੱਟੀ ਹੁੰਦੀ ਆ, ਉਹ ਜਿਉਂਦੀ ਹੁੰਦੀ ਆ। ਉੱਪਰਲੀ ਲੇਅਰ ਮਿੱਟੀ ਦੀ ਸਾਰੀ ਧਰਤੀ ਦੀ ਜਿਉਂਦੀ ਹੁੰਦੀ ਆ। ਉਹ ਬਾਰਾਂ ਤੋਂ ਸੋਲਾਂ ਇੰਚ ਤੱਕ ਮਿੱਟੀ ਜਿਉਂਦੀ ਹੁੰਦੀ ਆ। ਉਹਦੇ ਵਿੱਚ ਇੱਕ ਮੁੱਠੀ ਭਰੋਗੇ ਨਾ, ਸੱਤ ਤੋਂ ਅੱਠ ਬਿਲੀਅਨ ਸੂਖਮ ਜੀਵ ਰਹਿੰਦੇ ਆ ਉਹਦੇ ਵਿੱਚ, ਜਿਨ੍ਹਾਂ ਦੇ ਕਰਕੇ ਸਾਰੀਆਂ ਫਸਲਾਂ, ਘਾਹ ਫੂਸ, ਪੌਦੇ, ਹਰ ਇੱਕ ਚੀਜ਼ ਪੈਦਾ ਹੁੰਦੀ ਉਹਨਾਂ ਕਰਕੇ। ਜਿਵੇਂ ਅਸੀਂ ਰੋਟੀ ਖਾਂਦੇ ਆ ਨਾ, ਸਾਡੇ ਅੰਦਰ ਜਿਹੜੀ ਰੋਟੀ ਨੂੰ ਐਂਜ਼ਾਈਮ ਪਚਾਉਂਦੇ ਆ ਨਿੱਕੇ ਨਿੱਕੇ, ਉਹ ਉਵੇਂ ਜਿਹੜੇ ਆਹ ਫਸਲਾਂ ਏ, ਸਬਜ਼ੀਆਂ ਏ, ਪੌਦੇ ਆ, ਇਹਨਾਂ ਨੂੰ ਵੀ ਉਹ ਜਿਹੜੇ ਨਿੱਕੇ ਨਿੱਕੇ ਜੀਅ ਆ, ਉਹ ਉਹਨਾਂ ਦੀ ਮਦਦ ਕਰਦੇ ਆ ਜੜ੍ਹਾਂ ਦੀ। ਉਹ ਮਿੱਟੀ ਖਤਮ ਹੋ ਰਹੀ ਆ ਬਿਲਕੁਲ।
ਖਤਮ। ਆਉਣ ਵਾਲੇ ਤੀਹ ਤੋਂ ਚਾਲੀ ਸਾਲਾਂ ਦੇ ਵਿੱਚ ਬਿਲਕੁਲ ਜ਼ੀਰੋ ਹੋ ਜਾਣੀ ਆ, ਫੇਰ ਗ੍ਰਹਿ ਯੁੱਧ ਸ਼ੁਰੂ ਹੋਣੇ ਆ। ਇਹ ਚੀਜ਼ ਦਾ ਅੰਦਾਜ਼ਾ ਪਹਿਲਾਂ ਹੀ ਲੱਗ ਚੁੱਕਿਆ ਹੈ। ਉਪਜਾਊ ਮਿੱਟੀ ਦੀ ਖਾਤਰ ਪਹਿਲਾਂ ਵੀ ਤੀਹ ਜੰਗਾਂ ਇਤਿਹਾਸ ਵਿੱਚ ਹੋ ਚੁੱਕੀਆਂ, ਅੱਗੇ ਵੀ ਹੋਣਗੀਆਂ। ਹੁਣ ਤੁਸੀਂ ਸਮਝ ਗਏ ਹੋਵੋਗੇ ਕਿ ਖੇਤੀ ਬਿੱਲਾਂ ਨੂੰ ਵਾਪਸ ਲੈਣ ਦੇ ਲਈ ਇੰਨਾ ਸਮਾਂ ਕਿਉਂ ਲੱਗ ਗਿਆ ਸੀਗਾ। ਕਿੰਨੀ ਕੀਮਤੀ ਚੀਜ਼ ਆ ਉਹ, ਜਿਹੜੇ ਹੁਣ ਵੇਚ-ਵੇਚ ਕੇ ਆਪਦੀਆਂ ਜ਼ਮੀਨਾਂ ਬਾਹਰ ਜਾਈ ਜਾਂਦੇ ਆ ਨਾ, ਉਹਨਾਂ ਨੇ ਪਛਤਾਉਣਾ ਗਾ, ਅੱਖਾਂ 'ਚ ਘਸੁੰਨ ਦੇ ਦੇ ਕੇ ਰੋਣਾ ਗਾ। ਤੇ ਜਿਹੜੇ ਮਿੱਟੀ ਪਟਾਈ ਜਾਂਦੇ ਆ, ਜਿਨ੍ਹਾਂ ਜਿਨ੍ਹਾਂ ਨੇ ਵੀ ਮਿੱਟੀ ਪਟਾਈ ਆ ਆਪਦੀ, ਉਹ ਹੁਣ ਦੱਸੋ ਵੀ ਉਹ ਉਪਜਾਊ ਰਹਿ ਗਈ ਆ? ਨਹੀਂ ਰਹਿੰਦੀ ਗੀ। ਬਹੁਤ ਜ਼ਿਆਦਾ ਤੱਤ ਉਹਦੇ ਵਿੱਚ ਪਾਉਣੇ ਪੈਂਦੇ ਆ, ਫਿਰ ਕਿਤੇ ਜਾ ਕੇ ਥੋੜ੍ਹੀ ਜਿਹੀ ਉਪਜਾਊ ਬਣਦੀ ਆ। ਹੁਣ ਲੋਕ ਖਾ ਤਾਂ ਸਾਰਾ ਕੁਛ ਰਹੇ ਆ, ਹੈ ਨਾ, ਢਿੱਡ ਭਰ ਕੇ ਚੰਗੀ ਤਰ੍ਹਾਂ ਖਾ ਰਹੇ ਆ, ਪਰ ਉਹ ਕਮੀਆਂ ਕਦੋਂ ਆ ਰਹੀਆਂ ਲੋਕਾਂ ਦੇ ਵਿੱਚ? ਫਲਾਨੇ ਤੱਤ ਦੀ ਕਮੀ ਹੋ ਗਈ, ਉਹ ਜੀ ਵਿਟਾਮਿਨ ਸੀ ਘੱਟ ਗਿਆ, ਬੀ ਘੱਟ ਗਿਆ, ਇਹ ਘੱਟ ਗਿਆ, ਕਿਉਂਕਿ ਹੁਣ ਸਬਜ਼ੀਆਂ ਦੇ ਵਿੱਚ ਉਹ ਚੀਜ਼ਾਂ ਰਹੀਆਂ ਨਹੀਂ ਹੈਗੀਆਂ। ਵਜ੍ਹਾ ਕੀ ਆ? ਕਿਉਂਕਿ ਜਿਹੜੇ ਜੈਵਿਕ ਜਿਹੜੇ ਗੁਣ ਹੁੰਦੇ ਆ ਮਿੱਟੀ ਦੇ ਵਿੱਚ, ਉਹ ਬਿਲਕੁਲ ਖਤਮ ਹੋ ਗਏ ਆ। ਆਉਣ ਵਾਲੇ ਚਾਲੀ ਸਾਲਾਂ ਦੇ ਵਿੱਚ ਬਿਲਕੁਲ ਜ਼ੀਰੋ ਹੋ ਜਾਣੇ ਆ। ਫਿਰ ਤੁਸੀਂ ਇਹ ਨਾ ਸੋਚੋ ਵੀ ਅਸੀਂ ਮੀਟ ਵੱਲ ਹੋ ਜਾਂਗੇ। ਮੀਟ ਖਾਣ, ਜਿਹੜੇ ਜਿਹਨਾਂ ਦੀ ਮੀਟ ਖਾਣਾ, ਉਹਨਾਂ ਨੇ ਵੀ ਪੌਦੇ ਹੀ ਖਾਣੇ ਆ ਪਸ਼ੂਆਂ ਨੇ। ਤਾਂ ਇਹ ਬਹੁਤ ਗੰਭੀਰ ਮੁੱਦਾ ਹੈ, ਗਲੋਬਲ ਵਾਰਮਿੰਗ ਨਾਲੋਂ ਵੀ ਵੱਡਾ ਮੁੱਦਾ ਇਹ। ਕਿਸੇ ਨੂੰ ਮਿੱਟੀ ਸਾਂਭ ਲਓ, ਉਪਜਾਊ ਮਿੱਟੀ ਆਪਦੀ। ਜੇ ਹੁਣੇ ਤੋਂ ਜਿਹੜੇ ਔਰਗੈਨਿਕ ਖੇਤੀ ਕਰਨ ਲੱਗ ਜਾਣਗੇ, ਜੈਵਿਕ ਖੇਤੀ ਕਰਨ ਲੱਗ ਜਾਣਗੇ, ਉਹਨਾਂ ਦੀ ਮਿੱਟੀ ਬਚ ਜਾਣੀ ਆ। ਜਿਹੜੇ ਦਵਾਈਆਂ 'ਤੇ ਡਿਪੈਂਡ ਰਹੇ, ਜਿਹੜੇ ਕਹਿੰਦੇ ਵੀ ਵੱਧ ਝਾੜ ਕੱਢਣਾ ਗਾ, ਜਿਵੇਂ ਕਹਿੰਦੇ ਆ ਜੀ ਆਹ ਦਵਾਈ ਪਾ ਦਿਓ, ਆਹ ਪਾ ਦਿਓ, ਉਹਨਾਂ ਨੇ ਮਿੱਟੀ ਪਿਛਲੇ ਪੰਜਾਹ ਸਾਲਾਂ ਦੇ ਵਿੱਚ ਅੱਸੀ ਪਰਸੈਂਟ ਜਿਹੜੀ ਸੋਇਲ ਖਤਮ ਹੋਈ ਆ, ਉਪਜਾਊ ਮਿੱਟੀ, ਇਹ ਚੀਜ਼ਾਂ ਦੇ ਕਰਕੇ। ਜੇ ਉਹ ਮਿੱਟੀ ਜਿਉਂਦੀ ਰਹੂਗੀ ਤਾਂ ਆਪਾਂ ਜਿਉਂਦੇ ਰਵਾਂਗੇ, ਸਾਰੇ ਜੀਵ ਜੰਤੂ ਜਾਂ ਪ- ਪਸ਼ੂ ਫੇਰ ਹੀ ਜਿਉਂਦੇ। ਜਦੋਂ ਮਿੱਟੀ ਮਰ ਗਈ ਉਤਲੀ ਨਾ, ਰੇਤ ਬਣ ਗਈ, ਫਿਰ ਕੁਛ ਨਹੀਂ ਰਹਿਣਾ ਗਾ, ਕਿਸੇ ਨੇ ਨਹੀਂ ਜਿਉਂਦਾ ਰਹਿਣਾ ਗਾ। ਐਡਾ ਵੱਡਾ ਮੁੱਦਾ ਇਹ। ਜੇ ਮਿੱਟੀ ਜਿਉਂਦੀ ਆ ਉਤਲੀ ਤਹਿ ਪੰਦਰਾਂ ਤੋਂ ਸਤਾਰਾਂ ਇੰਚ, ਤਾਂ ਅਸੀਂ ਜਿਉਂਦੇ ਆ, ਨਹੀਂ ਤਾਂ ਅਸੀਂ ਵੀ ਨਹੀਂ ਜਿਉਂਦੇ ਰਹਿ ਸਕਦੇ। ਇੰਨੀ ਸੌਖੀ ਗੱਲ ਆ ਇਹ। ਠੀਕ ਆ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਦੇਖਦੇ ਹਾਂ Punjabi Status Guru.